ਉਹਨਾਂ ਦਾ ਪੋਤਾ ਜਸ਼ਨ USA ਤੇ ਅਮਨਾ USA, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਲਬਾਰਾ ਸਿੰਘੀਆਂ ਵੱਲੋਂ ਹੋਰ ਟਰੈਕਟਰ ਦਿੱਤਾ ਜਾਣਾ ਹੈ। ਪਿੱਤਵਾਲ ਫਗਵਾੜਾ, ਬਿਨੀਆ ਜੰਮੂ, ਇਹ ਕੁਸ਼ਤੀ ਦੇ ਉੱਪਰ ਕਹਿੰਦੇ ਫੋਰ ਟਰੈਕਟਰ ਹੋਵੇਗਾ। ਬੜੀ ਮਾਣ ਵਾਲੀ ਗੱਲ ਹੈ। ਮੋਨੂ ਗੁੱਜਰ ਗਰੁੱਪ ਕਹਿੰਦੇ USA, ਭਰਾ ਕਹਿੰਦੇ ਪਾਲਾ ਸਾਡਾ ਵੀਰ ਪੁੱਜਿਆ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਤਾਜ USA ਦੇ ਵਿੱਚ ਰਹਿੰਦਾ ਹੈ, Live ਕਹਿੰਦੇ ਜੁੜਿਆ ਹੋਇਆ ਅੱਜ ਦੇ ਖੇਡ ਮੇਲੇ ਦੇ ਨਾਲ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ। ਮੇਰੀ ਬੇਨਤੀ ਹੈ ਵੀ ਪ੍ਰਿਤਪਾਲ ਫਗਵਾੜਾ ਜੀ, ਪਹਿਲਵਾਨ ਜੀ, ਜ਼ਰੂਰ ਅਖਾੜੇ ਪਾਤਸ਼ਾਹੀ ਸਲਾਮੀ ਦਿਓ। ਪ੍ਰਿਤਪਾਲ ਫਗਵਾੜਾ। ਅੱਜ ਕਹਿੰਦੇ ਵੱਡੇ ਮੱਲ, ਵੱਡੀ ਕੁਸ਼ਤੀਆਂ ਮੜੌਲੀ ਕਲਾਂ, ਮੜੌਲੀ ਖੁਰਦ ਦੇ ਵਿੱਚ ਕਰਵਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ 31 ਤੋਂ 1 ਤਰੀਕ, 1 ਤਰੀਕ ਬੱਲਮਗੜ੍ਹ ਮਦਵਾੜੇ ਦੇ ਵਿੱਚ ਬੈਸਟ ਰੇਡਰ ਤੇ ਜਾਫੀ ਨੂੰ ਨਵੇਂ ਮੋਟਰਸਾਈਕਲ ਦਿੱਤੇ ਜਾਣਗੇ। 17 ਤਰੀਕ ਆਉਂਦਾ ਕਬੱਡੀ ਕੱਪ ਦੀ ਹੋਵੇਗੀ। 18 ਨੂੰ ਆਉਂਦੇ ਵਿੱਚ ਕੁਸ਼ਤੀ ਦੰਗਲ ਮੇਲਾ ਕਰਵਾਇਆ ਜਾਵੇਗਾ। 15 ਤਰੀਕ ਇਸੜੂ ਦੇ ਵਿੱਚ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ, ਕਬੱਡੀ ਕੱਪ ਹੋਵੇਗਾ।
ਬਈ ਜਿਹੜੀ ਕੁਸ਼ਤੀ ਦੀ ਮੈਂ ਗੱਲ ਕਰ ਰਿਹਾ ਸੀ ਨਾ, ਦਰਸ਼ਨ ਭਲਵਾਨ ਜੀ ਕੋਲ ਚੱਲਦੀ ਸੀ ਆ ਕਾਲੇ ਭਲਵਾਨ ਜੀ ਹੋਰਾਂ ਦੀ, ਇਹ ਕੁਸ਼ਤੀ ਬਰਾਬਰੀ ਤੇ ਰਹੀ ਹੈ। ਕਰਨੈਲ ਸਿੰਘ ਜੀ ਮਾਨ ਸਾਹਿਬ ਦੋਵੇਂ ਮੱਲਾਂ ਨੂੰ ਖੁਸ਼ ਹੋ ਕੇ ਬਹੁਤ ਵੱਡਾ ਜਿਹੜਾ ਮਾਨ ਸਨਮਾਨ ਕਰਦੇ ਜੀ, ਬਹੁਤ ਬਹੁਤ ਧੰਨਵਾਦ। ਇਹ ਕੁਸ਼ਤੀ ਬੜੀ ਪਿਆਰੀ ਸੀ। ਸੋ ਕਰਨੈਲ ਸਿੰਘ ਜੀ ਮਾਨ ਸਾਹਿਬ ਕਹਿੰਦੇ ਅਗਲੇ ਸਾਲ 2026 ਦੇ ਵਿੱਚ ਜਦੋਂ ਦੰਗਲ ਹੋਇਆ, ਸਾਡੇ ਮਾਨ ਪਰਿਵਾਰ ਵੱਲੋਂ ਵੀ ਮਾਨ ਸਨਮਾਨ ਵੱਡੇ ਹੀ ਹੋਣਗੇ, ਵੱਡੇ ਹੀ ਹੋਣਗੇ। ਸਰਦਾਰ ਬਲਜੀਤ ਸਿੰਘ ਜੀ ਇਟਲੀ, ਮਾਨ ਸਾਹਿਬ ਕਹਿੰਦੇ ਅਗਲੇ ਵਾਰ ਸਾਡੇ ਪਰਿਵਾਰ ਵੱਲੋਂ ਵੀ ਮਾਨ ਸਨਮਾਨ ਕਹਿੰਦੇ ਵੱਡੇ ਹੀ ਕਰਾਂਗੇ। ਸੋ ਪ੍ਰਮਾਤਮਾ ਸਾਰੇ ਵੀਰਾਂ ਨੂੰ, ਸਾਰੇ ਪਰਿਵਾਰਾਂ ਨੂੰ ਸਭ
ਉੱਥੇ ਹੀ ਵੱਡਾ ਪਿਆਰ ਬੋਲਾਂ ਦੇ ਉੱਪਰ ਪੁੱਜਿਆ ਮੋਨੂ ਗੁੱਜਰ ਗਰੁੱਪ USA ਵੱਲੋਂ ਅੰਕੁਰ ਰੋਪੜ, ਸੱਚੀ ਰੋਪੜ, ਜੱਸੀ ਰੋਪੜ, ਪਾਲਾ ਗੁੱਜਰ ਜੱਠੇਵਾਲ, ਇਹਨਾਂ ਭਰਾਵਾਂ ਵੱਲੋਂ ਕਹਿੰਦੇ ਕਿਉਂਕਿ ਪਿਆਰ ਆ ਤਾਜ USA ਦੇ ਨਾਲ। ਸੋ ਦਿਲੋਂ ਧੰਨਵਾਦ ਅਮਨਾ USA, Jashan USA, Gurpreet USA, Lali Lambad Australia, Sandeep Dharia ਤੇ ਗੁਰਨਾਮ ਮਾਨ, ਪੀਤਾ ਮਾਨ, ਪ੍ਰਿੰਸ ਮਾਨ, ਗੁਰਦੇਵ ਧਾਰੀਆ, ਜਸ਼ਨ ਮਾਨ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਕੁਸ਼ਤੀ ਦੰਗਲ ਮੇਲੇ ਲਈ।
ਕੀੜੀ ਭਲਵਾਨ ਜੀ ਚਮਕੌਰ ਸਾਹਿਬ, ਇਹ ਵੀ ਜਿਹੜੇ 1.5 ਕੁਆਂਟਲ ਦੀ ਬੋਰੀ ਚੱਕ ਕੇ ਦਿਖਾਉਣਗੇ। ਗੁਰਸਿੱਖੀ ਵੀ ਕਾਇਮ ਹੈ ਕਿ ਜਦੋਂ ਅੱਗੇ ਆਊ, ਅੱਗੇ ਆਊ ਮੇਰਾ ਖਾਲਸਾ, ਲੱਖਾਂ ਚੋਂ ਪਹਿਚਾਣਿਆ ਇਹ ਜਾਊ ਮੇਰਾ ਖਾਲਸਾ। ਕੀੜੀ ਭਲਵਾਨ ਜੀ ਚਮਕੌਰ ਸਾਹਿਬ 1.5 ਕੁਆਂਟਲ ਦੀ ਬੋਰੀ ਚੱਕ ਕੇ ਦਿਖਾਉਣਗੇ। ਜ਼ਰੂਰ ਇਸ ਵੀਰ ਦਾ ਮਾਨ ਸਨਮਾਨ ਕਰਨਾ। ਵੀਰੇ ਆ ਜਾ ਇੱਕ ਮਿੰਟ। ਤੇ ਜੀ, ਸੋ ਬਹੁਤ ਬਹੁਤ ਧੰਨਵਾਦ।
ਉੱਥੇ ਹੀ ਤਾਜ ਕਹਿੰਦੇ USA ਦੇ ਫਾਦਰ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਪਨੈਸ ਸਾਹਿਬ ਸਾਡੇ ਦਰਮਿਆਨ ਪੁੱਜੇ ਨੇ, ਜਿਨ੍ਹਾਂ ਦੇ ਪੁੱਤਰ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਕੁਸ਼ਤੀ ਦੰਗਲ ਮੇਲੇ ਲਈ। ਸੋ ਦਿਲ ਦੀ ਗਹਿਰਾਈ ਤੋਂ ਵੱਡਾ ਧੰਨਵਾਦ ਹੈ ਸਰਦਾਰ ਸੁਖਵਿੰਦਰ ਸਿੰਘ ਪਨੈਸ ਸਾਹਿਬ ਦਾ।
ਬਾਈ ਇੱਕ ਨੰਬਰ ਝੰਡੀ ਦੇ ਮੰਨ ਲਓ, ਬੇਨਤੀ ਆ ਮੇਰੀ, ਦੋ ਕੁਸ਼ਤੀਆਂ ਨੇ ਇੱਕ ਨੰਬਰ ਦੀਆਂ। ਪਹਿਲਵਾਨ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਅਖਾੜੇ ਬਾਦਸ਼ਾਹੀ ਵਿੱਚ ਪੁੱਜੋ। ਪਹਿਲਵਾਨ ਵੀਰ ਨੋਟ ਕਰਨ, ਜੱਸਾ ਪੱਟੀ, ਰੋਹਿਤ ਦਿੱਲੀ, ਪ੍ਰਿਤਪਾਲ ਫਗਵਾੜਾ, ਬਿਨੀਆ ਜੰਮੂ। ਇਹ ਪਹਿਲਵਾਨ ਨੋਟ ਕਰੋ ਜੀ।
ਚਾਰੇ ਪਹਿਲਵਾਨਾਂ ਨੂੰ ਬੇਨਤੀ ਹੈ, ਪਲੀਜ਼ ਆਓ ਜੀ ਜਲਦੀ। ਇਹ ਪ੍ਰਬੰਧਕ ਕਮੇਟੀ ਵੱਲੋਂ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਹੈ ਵੀ ਮੌਸਮ ਖਰਾਬ ਹੈ। ਜੱਸਾ ਪੱਟੀ, ਪ੍ਰਿਤਪਾਲ ਫਗਵਾੜਾ, ਬਿਨੀਆ ਜੰਮੂ, ਰੋਹਿਤ ਦਿੱਲੀ। ਪਹਿਲਵਾਨ ਜੀ ਆਓ ਕਰਾਂ ਦੌੜ ਕੇ, ਸ਼ਾਬਾਸ਼।
ਬਈ ਅਮਾਨਤ ਬੁੱਟਾ ਪੰਨੀ ਹੈਦਰਾਬਾਦ, ਆਇਓ ਵਿੱਚ ਨੌਜਵਾਨੋ, ਪਰਚੀ ਲਓ ਮੇਰੇ ਕੋਲੋਂ। ਅਮਾਨਤ ਤੇ ਪੰਨੀ, ਪੰਨੀ ਹੈ ਜਾਂ ਪੰਮੀ ਹੈ? ਜਤਿੰਦਰ ਡੂਮਛੇੜੀ, ਨੋਨੀ ਆਲਮਗੀਰ, ਆਰਨ ਬੁੱਟਾ, ਜਸ਼ਨ ਬਾਲਵਾਨ ਢਿਲਮਾ, ਹੈਪੀ ਡੂਮਛੇੜੀ, ਲੱਖਾ ਦੋਰਾਹਾ। ਇਹ ਮੱਲ ਤਿਆਰ ਹੋ ਜਾਓ ਜਲਦੀ ਨਾਲ, ਜਿਹੜੇ ਮੱਲਾਂ ਦੇ ਨਾਮ ਬੋਲੇ ਜਾਂਦੇ ਆ। ਬਾਈ ਗੁਜ਼ਾਰਿਸ਼ ਹੈ, ਜੱਸਾ ਪਹਿਲਵਾਨ ਪੱਟੀ, ਪ੍ਰਿਤਪਾਲ ਫਗਵਾੜਾ, ਬਿਣੀਆਂ ਜੰਮੂ, ਤਿੰਨੋਂ ਮੱਲ ਜਲਦੀ ਨਾਲ ਪੁੱਜੋ। ਹੱਥ ਜੋੜੀਆਂ ਕਰਾ ਕੇ ਜਿਹੜਾ ਗੇੜਾ ਲਵਾਇਆ ਜਾਣਾ, ਮੱਲਾਂ ਨੂੰ ਬੇਨਤੀ ਹੈ ਜਲਦੀ ਨਾਲ ਪੁੱਜੋ ਜੀ।
ਜਿਹੜੇ ਮੇਰੇ ਵੀਰ ਪਾਣੀ ਦੀ ਸੇਵਾ ਕਰਦੇ ਨੇ ਭਾਈ ਘਨਈਏ ਵਾਲੀ, ਇਹਨਾਂ ਵੀਰਾਂ ਨੂੰ ਵੀ ਸੰਗਤ ਨੂੰ ਬੇਨਤੀ ਹੈ, ਦਰਸ਼ਕ ਵੀਰੋ, ਕੁਸ਼ਤੀ ਪ੍ਰੇਮੀਓ, ਜ਼ਰੂਰ ਆਪਾਂ ਵਾਧੇ ਚੜ੍ਹ ਕੇ ਮਾਣ ਸਨਮਾਨ ਕਰਨਾ ਹੈ। ਜਿਹੜੇ ਵੀਰ ਪਾਣੀ ਦੀ ਸੇਵਾ ਕਰ ਰਹੇ ਹੈ, ਜਿੱਥੇ ਜਿੱਥੇ ਵੀ ਮੱਲ ਲੰਘਦੇ ਨੇ, ਜ਼ਰੂਰ ਆਪਣੇ ਦਸਾਂ ਦੀ ਨੇਕ ਕਮਾਈ ਦੇ ਵਿੱਚੋਂ ਆਪਾਂ ਪਹਿਲਵਾਨਾਂ ਦਾ ਮਾਣ ਕਰੀਏ, ਸਤਿਕਾਰ ਕਰੀਏ ਕਿ ਵਾਹਿਗੁਰੂ ਉਹਨਾਂ ਘਰਾਂ ਵਿੱਚ ਕਰੀ ਵਾਧਾ, ਪ੍ਰਮਾਤਮਾ ਉਹਨਾਂ ਘਰਾਂ ਵਿੱਚ ਕਰੀ ਵਾਧਾ ਜੋ ਦਾਨ ਲਈ ਫੰਡ ਕਟਾਉਂਦੇ ਨੇ। ਲੰਮੀ ਉਮਰ ਕਰੀ ਸਾਰੇ ਵੀਰਾਂ ਦੀ ਜੋ ਰਲ ਮਿਲ ਹਰ ਸਾਲ ਕੁਸ਼ਤੀ ਦਾ ਵੱਡਾ ਦੰਗਲ ਕਰਵਾਉਂਦੇ ਨੇ। ਲੰਮੀ ਉਮਰ ਕਰੀ ਸਾਰੇ ਵੀਰਾਂ ਦੀ ਜੋ ਹਰ ਸਾਲ ਵੱਡਾ ਦੰਗਲ ਕਰਵਾਉਂਦੇ ਨੇ। ਅਸੀਂ NRI ਵੀਰਾਂ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ, ਹਰ ਵੇਲੇ ਅਸੀਂ ਇਹਨਾਂ ਨੂੰ ਯਾਦ ਕਰਦੇ ਹਾਂ। ਖੇਡਾਂ ਵਿੱਚ ਸਾਡੀ ਬੜੀ ਸਹਾਇਤਾ ਕਰਦੇ ਨੇ, ਤਾਂਹੀਓ ਤਾਂ ਮੜੌਲੀ ਖੁਰਦ ਦੇ ਦੰਗਲ ਦੀਆਂ ਲੋਕੀ ਸਿਫਤਾਂ ਕਰਦੇ ਨੇ, ਮੜੌਲੀ ਕਲਾਂ ਦੇ ਦੰਗਲ ਦੀਆਂ ਲੋਕੀ ਸਿਫਤਾਂ ਕਰਦੇ ਨੇ। ਸੋ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਚਲੋ ਪੰਨੀ ਉਧਰ ਚਲੋ, ਪੰਨੀ ਤੇ ਅਮਾਨਤ ਬੁੱਟਾ, ਚਲੋ ਭੱਜ ਕੇ, ਸ਼ਾਬਾਸ਼ ਨੌਜਵਾਨੋ। ਜਤਿੰਦਰ ਡੂਮਛੇੜੀ, ਨੋਨੀ ਆਲਮਗੀਰ, ਪਰਚੀ ਲਓ ਮੇਰੇ ਕੋਲੋਂ। ਆਰਨ ਬੁੱਟਾ, ਜਸ਼ਨ ਢਿਲਮਾ, ਹੈਪੀ ਡੂਮਛੇੜੀ, ਲੱਖਾ ਦੋਰਾਹਾ, ਬੋਬੀ ਦੋਰਾਹਾ, ਮਨੀ ਰੋਪੜ, ਪਾਵਨ ਮੁੱਲਾਂਪੁਰ, ਅਮਿਤ ਪਹਿਲਵਾਨ ਮਗਰੋੜ, ਜੱਜ ਗਰਚਾ, ਹਰਮਨ ਲਾਡਬਾ ਟੱਕੀ, ਗੁਰਪ੍ਰੀਤ ਸਮਾਣਾ, ਰਾਣਾ ਲੁਧਿਆਣਾ। ਰਾਣਾ ਜਾਂ ਰਾਂਝਾ?
ਸੋ ਬਹੁਤ ਬਹੁਤ ਧੰਨਵਾਦ। ਜਗਨਾਰ ਸਿੰਘ ਜੀ ਮਕੜੌਨੇ ਤੋਂ ਪਹੁੰਚੇ ਨੇ, ਵੱਡਾ ਦੰਗਲ ਕਰਾਉਂਦੇ ਨੇ।
ਪਹਿਲਵਾਨ ਬੋਲਣੀ ਹੁਣ ਪਰਚੀ ਨਹੀਂ, ਪਰਚੀ ਕੈਂਸਲ ਹੋ ਜਾਣੀ ਹੈ।
ਜਿਹੜੇ ਆ ਸਾਡੇ ਦਰਸ਼ਕ ਵੀ ਸਟੇਜਾਂ ਦੇ ਸਾਹਮਣੇ ਖੜੇ ਨੇ, ਪਲੀਜ਼ ਥੱਲੇ ਬਹਿ ਜਾਓ, ਪਲੀਜ਼ ਰਿਕੁਐਸਟ ਆ, ਪਿੱਛੇ ਕੁਛ ਨਹੀਂ ਦੀਂਹਦਾ। ਬਾਈ ਜੀ ਬਹਿ ਜਾਓ। ਦੋਨੇ ਪਾਸੇ ਜਿਹੜੀਆਂ ਤਿੰਨੇ ਪਾਸੇ ਸਟੇਜਾਂ ਨੇ, ਇਹਨਾਂ ਦੇ ਸਾਹਮਣੇ ਜਿਹੜੇ ਦਰਸ਼ਕ ਵੀਰ ਖੜੇ ਨੇ, ਬਹਿ ਜਾਓ, ਬਹਿ ਜਾਓ ਥੱਲੇ, ਪਲੀਜ਼ ਰਿਕੁਐਸਟ ਹੈ।
ਪੰਨੀ ਉਧਰ ਚਲੋ, ਲਾਲੇ ਭਲਵਾਨ ਖੜ ਜਾਓ, ਖੜ ਜਾਓ ਤੁਸੀਂ, ਤੁਸੀਂ ਖੜ ਜਾਓ, ਇਹਨਾਂ ਨੂੰ ਜਾਣ ਦਿਓ, ਇਹਨਾਂ ਕੱਦੇ ਖੜੇ ਆ। ਚਲੋ ਭੱਜ ਕੇ
ਚਾਂਦੀ ਗੁੱਜਰ ਆਇਆ ਹੋਇਆ ਅੱਜ, ਪਹਿਲਵਾਨ ਆਇਆ ਚਾਂਦੀ ਗੁੱਜਰ। ਬਹੁਤ ਤਗੜੀਆਂ ਕੁਸ਼ਤੀਆਂ ਜਿਹੜੀਆਂ ਹੋਣੀਆਂ ਨੇ। ਸੱਜਣ ਮਹਾਰਾਸ਼ਟਰ ਨਾਲ ਚਾਂਦੀ ਗੁੱਜਰ ਦੀ ਕੁਸ਼ਤੀ ਹੋਵੇਗੀ। ਮੋਨੂ ਗੁੱਜਰ ਗਰੁੱਪ ਦੇ ਅਮਰੀਕਾ ਵਾਲੇ ਕਹਿੰਦੇ ਭਰਾ ਸਾਰੇ ਪੁੱਜੇ ਨੇ, ਵੱਡਾ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਕ ਵਾਰ ਫਿਰ ਤੋਂ ਜੱਸਾ ਟਿਵਾਣਾ, ਕਰਨ ਮਾਤਾ, ਸੱਤਾ ਮੋਰਿੰਡਾ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ।
ਜੀ। ਸੋ ਝੰਡੀ ਵਾਲੇ ਪਹਿਲਵਾਨਾਂ ਨੂੰ ਬੇਨਤੀ ਹੈ, ਭਲਵਾਨ ਜੀ ਆਓ ਕਰਨ ਦੌੜ ਕੇ ਗੇੜਾ ਲਵਾ ਦਈਏ ਤਾਂ ਜੋ ਜਿਹੜੀਆਂ ਕੁਸ਼ਤੀਆਂ ਨੇ ਆਪਾਂ ਸਮੇਂ ਨਾਲ ਕਰਵਾ ਸਕੀਏ।
ਵਾਹ ਜੀ ਵਾਹ, ਅੱਜ ਕਹਿੰਦੇ ਇੱਕ ਕੁਸ਼ਤੀ ਕਹਿੰਦੇ 5 ਲੱਖ ਦੀ ਝੰਡੀ ਵੀ ਹੋਣੀ ਹੈ। ਉਹਨਾਂ ਨੇ ਕਹਿੰਦੇ 5 ਲੱਖ ਦੀ ਕਹਿੰਦੇ ਕੁਸ਼ਤੀ ਫਤਿਹ ਹੋਈ ਹੈ। ਬਹੁਤ ਮਾਣ ਵਾਲੀ ਗੱਲ ਹੈ। ਸੁਖਵਿੰਦਰ ਸਿੰਘ ਫਨੈਸਾ ਵੱਲੋਂ ਸ਼ਿਵ ਦੇ ਲਈ, ਦਾਸ ਦੇ ਲਈ ਬਹੁਤ ਵੱਡਾ ਪਿਆਰ ਬੋਲਾਂ ਦੇ ਉੱਪਰ ਪੁੱਜਿਆ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ 25 ਜੱਖੇਵਾਲ ਤੇ ਮਾਨ ਸਨਮਾਨ ਤਾਜ USA ਦੇ ਫਾਦਰ ਸਾਹਿਬ ਉਹਨਾਂ ਵੱਲੋਂ ਪੁੱਜੇ ਹੋਏ ਆ, ਵੱਡਾ ਧੰਨਵਾਦ ਕਰਦੇ ਆ। ਬਾਈ ਆਰਯਨ ਭੁੱਟਾ, ਜਸ਼ਨ ਢਿਲਵਾਂ, ਇਹ ਪਰਚੀ ਲਓ ਮੇਰੇ ਕੋਲ ਆ ਕੇ।
ਇਸੇ ਤਰ੍ਹਾਂ ਆਉਣ ਵਾਲੀ 3 ਸਤੰਬਰ
ਜੋਗਾ ਸਿੰਘ ਜੀ ਮਕੜੋਨੇ ਵਾਲੇ ਸਵਾਗਤ ਹੈ।
ਸਹਿਜੋ ਮਰਦੇ ਦਾ ਵੱਡਾ।